ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਹੀ ਰਹੇ ਹੋਣੇ ਆ ਵੀ ਕੀ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਕਿਵੇਂ ਬਣਿਆ ਇੰਗਲੈਂਡ। ਆ ਤੁਸੀਂ ਦੇਖ ਲਓ, ਪਿੰਡਾਂ ਦੇ ਪਿੰਡ ਕੇਰਾਂ 'ਚ ਹੀ ਬੰਨ ਦਿੰਦੇ ਨੇ ਪਤੰਦਰ। ਤੇ ਹੋਰ ਚੀਜ਼ਾਂ ਦੇਖੋ ਤੁਸੀਂ, ਰੇਤਾ, ਮਿੱਟੀ, ਇੱਟਾਂ ਸਾਰਾ ਕੁਝ ਪੈਕ ਹੋ ਕੇ ਆਉਂਦਾ, ਸਾਡੇ ਵਾਂਗੂ ਖੁੱਲਾ ਨਹੀਂ ਆਉਂਦਾ ਇੱਥੇ। ਰੇਤਾ ਵੀ ਪੈਕ ਕਿਤੇ, ਇੱਧਰ ਮਸ਼ੀਨ ਨੀਆਂ ਪੱਟੀ ਜਾ ਰਹੀ ਹੈ, ਕਿਸੇ ਦੀ ਛੱਤ, ਉਹ ਛੱਤ ਵਾਲੀਆਂ ਪਈਆਂ ਨੇ ਲੱਕੜਾਂ, ਤੇ ਉਧਰ ਲੱਕੜਾਂ ਕੁਛ ਲਾਈਆਂ ਵੀ ਹੋਈਆਂ ਨੇ ਛੱਤ ਤੇ, ਕਿਸੇ ਤੇ ਤਰਪਾਲ ਜੀ ਪਾ ਰੱਖੀ ਹੈ। ਉਹ ਉਧਰ ਜਿਹੜੇ ਆ ਦੋ ਘਰ ਦੇਖ ਰਹੇ ਨੇ, ਇਹਨਾਂ ਤੇ ਸੋਲਰ ਸੋਲਰ ਲਾ ਕੇ ਤਿਆਰ ਵੀ ਕਰਤਾ। ਤੇ ਢੂਲਾ ਢਾਲਾ ਇਹਦਾ ਸਾਰਾ ਸਮਾਨ ਇੱਥੇ ਦੇਖੋ ਤੁਸੀਂ ਇਕੱਠਾ ਕਰਿਆ ਪਿਆ ਪਤੰਦਰਾਂ ਨੇ। ਬਈ ਹੈਗੀ ਆ ਤਕਨੀਕ, ਹੈ ਨਾ, ਗੱਲ ਨਹੀਂ ਬਾਤ ਨਹੀਂ। ਮਤਲਬ ਪੂਰਾ ਦੇਖੋ ਆਸੇ-ਪਾਸੇ ਜਾਲ ਲਾਏ ਹੋਏ ਨੇ ਇਹਨਾਂ ਨੇ ਬੰਦਿਆਂ ਨੇ ਵੀ ਆ ਕੋਈ ਬੱਚਾ ਐਂਟਰ ਨਾ ਕਰੇ, ਤੇ emergency assembly point, fire fighting, ਸਾਰਾ ਇਕਵਿਪਮੈਂਟ ਇਹ ਦੇ ਕੇ ਰੱਖਦੇ ਨੇ। ਮਤਲਬ ਆਸੇ-ਪਾਸੇ ਕੋਈ, ਅੱਛਾ ਸਾਡੇ ਐਡਾ ਪ੍ਰੋਜੈਕਟ ਬਣਦਾ ਹੋਵੇ ਤਾਂ ਮਜ਼ਦੂਰਾਂ ਨਾਲੋਂ ਵੱਧ ਤਾਂ ਦੇਖਣ ਵਾਲੀ ਹੋ ਜਾਂਦੇ ਨੇ। ਤੁਸੀਂ ਦੇਖੋ ਕੋਲੇ ਕੋਈ ਬੱਚਾ ਵੀ ਜੇ ਦਿਖਦਾ ਹੋਵੇ ਇਹਨਾਂ ਦੇ, ਕੋਈ ਨਹੀਂ ਦਿਖਦਾ ਇਸ ਟਾਈਮ। ਮਜ਼ਦੂਰ ਆਪਣਾ ਕੰਮ ਕਰੀ ਜਾ ਰਹੇ ਨੇ ਤੇ ਨੱਬੇ ਪਰਸੈਂਟ ਤਾਂ ਮਜ਼ਦੂਰ ਆਪਣੇ ਹੀ ਬੰਦੇ ਨੇ। ਠੀਕ ਹੈ ਜੀ, ਜੁੜੇ ਰਹੋ। ਮੈਂ ਤੁਹਾਡਾ ਆਪਣਾ Gurmeet Singh Dogar. Thank you, ਧੰਨਵਾਦ, ਸਤਿ ਸ਼੍ਰੀ ਅਕਾਲ।